ਲੋਕਾਂ ਦਾ ਜਿਹੜਾ ਮਨ ਹੈ ਜਾਂ ਜਿਹੜੀ ਉਹਨਾਂ ਦੀ ਮਨਸ਼ਾ ਹੈ, ਉਹ ਲਗਾਤਾਰ ਸੰਜੀਵ ਅਰੋੜਾ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੇ ਵੱਲ ਲਗਾਤਾਰ ਵੱਧ ਰਹੀ ਹੈ। ਅਸੀਂ ਜਦੋਂ ਇਹ ਇਲੈਕਸ਼ਨ ਸ਼ੁਰੂ ਕੀਤਾ ਸੀ ਤੇ ਫਰੋਮ the first ਡੇ, ਚਾਹੇ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣ, ਚਾਹੇ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਹੋਣ, ਅਸੀਂ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਬੜੇ ਡੰਕੇ ਦੀ ਚੋਟ ਤੇ ਗੱਲ ਕਹੀ ਸੀ ਕਿ ਸਾਡਾ ਜਿਹੜਾ ਕੈਂਡੀਡੇਟ ਹੈ, ਉਹ ਇੱਕ ਆਮ ਹੰਬਲ ਬੈਕਗ੍ਰਾਉਂਡ ਚੋਂ ਕਾਰੋਬਾਰੀ, ਜਿਹੜਾ ਕਿ ਸੇਵਾ ਭਾਵਨਾ ਨਾਲ ਰਾਜਨੀਤੀ ਚ ਆਇਆ, ਜਿਹਦੀ ਮਨਸ਼ਾ ਸਿਰਫ ਔਰ ਸਿਰਫ ਲੁਧਿਆਣੇ ਦੇ ਲੋਕਾਂ ਦੀ ਬਿਹਤਰੀ 'ਚ ਆਪਣਾ ਯੋਗਦਾਨ ਪਾਉਣ ਦੀ ਹੈ। ਔਰ ਜਦੋਂ ਕੰਪੇਅਰ ਕਰੋਗੇ ਕਾਂਗਰਸ ਨਾਲ, ਜਿਹੜੇ ਕਿ ਆਸ਼ੂ ਸਾਹਿਬ ਇੱਥੇ ਕਈ ਵਾਰ ਐਮਐਲਏ ਔਰ ਐਮਸੀ ਰਹਿ ਚੁੱਕੇ ਆ, ਉਹਨਾਂ ਦਾ ਕਰੈਕਟਰ ਜਿਹੜਾ ਆ ਉਹ ਬਦਮਾਸ਼ਾਂ ਵਾਲਾ, ਅਹੰਕਾਰੀ ਔਰ ਆਮ ਲੋਕਾਂ ਨੂੰ ਟਿੱਚ ਨਾ ਜਾਣਨਾ। ਜਦੋਂ ਇਹ ਗੱਲ ਆਮ ਲੋਕਾਂ ਦੀ ਚਰਚਾ ਦਾ ਵਿਸ਼ਾ ਬਣ ਗਈ ਤੇ ਕੱਲ ਮੈਂ ਇੱਕ ਖਬਰ ਪੜ੍ਹ ਰਿਹਾ, ਆਸ਼ੂ ਸਾਹਿਬ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਮੇਰੇ ਤੋਂ ਡਰ ਕਿਉਂ ਲੱਗਦਾ? ਦੇਖੋ, ਅਰਵਿੰਦ ਕੇਜਰੀਵਾਲ ਜੀ ਨੂੰ ਤੇ ਕੀ ਡਰ ਲੱਗਣਾ ਹੈ, ਲੇਕਿਨ ਲੁਧਿਆਣਾ ਦੇ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਡਰ ਹੈ। ਔਰ ਉਹਦਾ ਬੁਨਿਆਦੀ ਕਾਰਨ ਇਹ ਨਹੀਂ ਹੈ ਕਿ ਅਸੀਂ ਕੋਈ ਰਾਤੋਂ ਰਾਤ ਕੋਈ ਮੁੱਦਾ ਬਣਾ ਕੇ ਜਾਂ ਤੁਹਾਡੇ ਕੋਲ ਕੋਈ ਵਿਦਆਊਟ ਫੈਕਟ ਗੱਲ ਕਰ ਰਹੇ ਹਾਂ। ਆਸ਼ੂ ਸਾਹਿਬ ਚਾਰ ਵਾਰ ਐਮਸੀ ਰਹੇ ਆ, ਤਕਰੀਬਨ ਦੋ ਵਾਰ ਐਮਐਲਏ ਰਹੇ ਆ, ਮੰਤਰੀ ਵੀ ਰਹੇ ਕੈਬਨਿਟ ਦੇ, ਲੇਕਿਨ ਲੋਕਾਂ ਦੇ ਪ੍ਰਤੀ, ਪੁਲਿਸ ਅਫਸਰਾਂ ਦੇ ਪ੍ਰਤੀ ਤੇ ਸਰਕਾਰੀ ਮੁਲਾਜ਼ਮਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਆ, ਉਹ ਡੈਫੀਨਿਟਲੀ ਲੋਕਾਂ 'ਚ ਡਰ ਪੈਦਾ ਕਰਦਾ। ਡਰ ਉਦੋਂ ਲੋਕਾਂ 'ਚ ਪੈਦਾ ਹੁੰਦਾ ਜਦੋਂ ਆਸ਼ੂ ਸਾਹਿਬ ਡਿਪਟੀ ਸੁਪਰਡੈਂਟ ਪੁਲਿਸ ਦੇ ਅਫਸਰ ਨੂੰ ਧਮਕਾਉਂਦੇ ਹੀ ਨਹੀਂ ਹੈ, ਉਹਨੂੰ ਇੱਥੋਂ ਤੱਕ ਕਹਿੰਦੇ ਤੈਨੂੰ ਕੁਚਲ ਕੇ ਰੱਖ ਦਾਂਗੇ, ਮਸਲ ਕੇ ਰੱਖ ਦਾਂਗੇ। ਇਹ ਸ਼ਬਦਾਵਲੀ ਜਦੋਂ ਲੋਕਾਂ ਦਾ ਚੁਣਿਆ ਨੁਮਾਇੰਦਾ ਵਰਤੂਗਾ ਤੇ ਸੁਭਾਵਿਕ ਤੌਰ ਤੇ ਲੋਕ ਤੇ ਡਰਨਗੇ। ਔਰ ਜਦੋਂ ਭਰੀ ਮਹਿਫਿਲ 'ਚ, ਜਿੱਥੇ ਹਜ਼ਾਰਾਂ ਸਕੂਲੀ ਬੱਚੇ ਬੈਠੇ ਹੋਣ, ਜਿੱਥੇ ਲੁਧਿਆਣੇ ਦੇ ਕਹਿੰਦੇ ਕਹਾਉਂਦੇ ਪਤਵੰਤੇ ਲੋਕ ਬੈਠੇ ਹੋਣ, ਜਿੱਥੇ ਟੀਚਰ ਫੈਕਲਟੀ ਬੈਠੀ ਹੋਵੇ, ਤੇ ਉੱਥੇ ਲੁਧਿਆਣੇ ਦਾ ਚੁਣਿਆ ਹੋਇਆ ਐਮਐਲਏ ਮੰਤਰੀ ਆਸ਼ੂ ਇਹ ਕਵੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੂੰ ਔਰ ਉਹ ਵੀ ਲੇਡੀਜ਼ ਹੋਵੇ, ਔਰਤ ਨੂੰ ਆਸ਼ੂ ਜੀ ਦਾ ਭਰੀ ਮਹਿਫਿਲ ਬੱਚਿਆਂ ਦੇ ਸਾਹਮਣੇ, ਸਕੂਲ ਟੀਚਰਾਂ ਦੇ ਸਾਹਮਣੇ ਅਪਮਾਨਿਤ ਕਰਨਾ, ਬੇਇੱਜ਼ਤ ਕਰਨਾ ਔਰ ਧੌਂਸ ਤੋਂ ਲੈ ਕੇ ਧਮਕੀ ਦੇਣਾ, ਇਹ ਸਾਬਿਤ ਕਰਦਾ ਆ ਕਿ ਇਹਨਾਂ ਦਾ ਟੈਰਰ ਜਿਹੜਾ ਆ ਉਹਦੇ ਤੋਂ ਲੋਕ ਡਰਦੇ ਆ। ਔਰ ਇਹ ਕੋਈ ਵੀ ਐਸੀ ਗੱਲ ਨਹੀਂ ਹੈ ਜਿਹੜੀ ਰਿਕਾਰਡ ਤੋਂ ਪਰੇ ਆ। ਇਹ ਸਾਰੀਆਂ ਚੀਜ਼ਾਂ ਮੀਡੀਆ ਦੇ ਰਿਕਾਰਡ ਦਾ ਹਿੱਸਾ ਹੈ। ਇਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਹੈ। ਕੋਈ ਆਮ ਆਦਮੀ ਪਾਰਟੀ ਨਹੀਂ ਕਹਿ ਰਹੀ, ਕੋਈ ਅਸੀਂ ਨਹੀਂ ਕਹਿ ਰਹੇ। ਔਰ ਜਦੋਂ ਪਾਰਟੀ ਦਾ ਐਮਐਲਏ ਔਰ ਮੰਤਰੀ ਮੌਜੂਦਾ ਆਸ਼ੂ ਇਹ ਕਵੇ ਕਾਂਗਰਸ ਵਰਕਰਾਂ ਦੀ ਮੀਟਿੰਗ 'ਚ ਕਾਂਗਰਸ ਵਰਕਰ ਨੂੰ ਖਿੱਚ ਕੇ ਜ਼ਮੀਨ ਤੇ ਸੁੱਟ ਦੇ, ਤੇ ਡਰਨਗੇ ਕਿਉਂ ਨਹੀਂ ਲੋਕ? ਮੈਂ ਤੁਹਾਡੇ ਰਾਹੀਂ, ਦੇਖੋ ਮੀਡੀਆ ਦੇ ਸਾਥੀ ਤੁਸੀਂ ਬੈਠੇ ਹੋ, ਸਤਿਕਾਰਯੋਗ ਹੋ, ਚੌਥਾ ਥੰਮ ਹੋ ਸੰਵਿਧਾਨ ਦਾ। ਲੋਕਾਂ ਦਾ ਨੁਮਾਇੰਦਾ ਉਹ ਹੋਣਾ ਚਾਹੀਦਾ ਜਿਹਦੇ ਤੋਂ ਲੋਕ ਡਰ ਨਹੀਂ, ਬਲਕਿ ਉਹਦੇ ਤੇ ਭਰੋਸਾ ਇੰਨਾ ਹੋਵੇ ਕਿ ਆਪਣੇ ਡਰ ਨੂੰ, ਆਪਣੀਆਂ ਕਮੀਆਂ ਨੂੰ, ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਲਈ ਭੱਜੇ ਉਹਦੇ ਵੱਲ ਹੋਣ। ਉਮੀਦ ਹੋਵੇ ਉਹਨਾਂ ਨੂੰ ਕਿ ਸਾਡਾ ਐਮਐਲਏ ਬੈਠਾ, ਸਾਡਾ ਮੰਤਰੀ ਬੈਠਾ, ਸਾਡਾ ਲੀਡਰ ਬੈਠਾ, ਜਿਹਦੇ ਕੋਲ ਅਸੀਂ ਜਾਵਾਂਗੇ, ਨਾ ਸਿਰਫ ਸਾਡੇ ਮਸਲਿਆਂ ਦਾ ਹੱਲ ਹੋਊਗਾ ਬਲਕਿ ਸਾਨੂੰ ਸੋਸ਼ਲੀ ਸਿਕਿਉਰਿਟੀ ਵੀ ਮਿਲੂ, ਸਾਨੂੰ ਡਰ ਜਿਹੜਾ ਸਾਡੇ ਤੇ ਟੈਰਰ ਹੈ ਉਹਦਾ ਖਾਤਮਾ ਹੋਊਗਾ। ਤੇ ਦੂਜੇ ਪਾਸੇ ਕਾਂਗਰਸ ਦਾ ਉਹ ਲੀਡਰ ਹੈ ਜਿਹੜਾ ਸ਼ਰੇਆਮ ਸ਼ਰੇਆਮ ਦਿਨ ਦਿਹਾੜੇ ਟੀਚਰ, ਅਫਸਰ, ਪੁਲਿਸ ਅਫਸਰ, ਕਾਂਗਰਸ ਵਰਕਰ ਸਾਰਿਆਂ ਨੂੰ ਧਮਕਾਉਂਦਾ ਰਿਹਾ। ਇਸ ਕਰਕੇ ਅਸੀਂ ਇਹ ਨਾਰਾ ਦਿੱਤਾ ਸੀ ਕਿ ਆਮ ਸਧਾਰਨ ਵਰਸਸ ਅਹੰਕਾਰੀ, ਗਰੂਰੀ, ਗੁੰਡਾ ਬਦਮਾਸ਼। ਤੈਅ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਰਨਾ ਹੈ, ਲੇਕਿਨ ਤੈਅ ਕੈਂਡੀਡੇਟ ਦਾ ਕਰੈਕਟਰ ਵੀ ਹੋਣਾ ਚਾਹੀਦਾ ਹੈ। ਜਿਹੜਾ ਤੁਹਾਡਾ ਪੈਮਾਨਾ ਹੈ ਉਹ ਪਾਰਟੀ ਔਰ ਸਰਕਾਰ ਦੀ ਪਰਫਾਰਮੈਂਸ ਵੀ ਹੋਣੀ ਚਾਹੀਦੀ ਹੈ, ਪਾਰਟੀ ਦੀ ਲੀਡਰਸ਼ਿਪ ਵੀ ਹੋਣੀ ਚਾਹੀਦੀ ਹੈ। ਨਾਲ ਨਾਲ ਸਭ ਤੋਂ ਅਹਿਮ ਗੱਲ ਹੈ ਕਿ ਲੁਧਿਆਣਾ ਵੈਸਟ ਨੇ ਕਿਸ ਬੰਦੇ ਨੂੰ ਬਤੌਰ ਐਮਐਲਏ, ਬਤੌਰ ਆਪਣਾ ਨੁਮਾਇੰਦਾ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਭੇਜਣਾ ਆ, ਉਹਦਾ ਕਰੈਕਟਰ ਕੀ ਹੈ, ਉਹਦੀ ਮਿਲਨਸਾਰਤਾ ਕਿਸ ਤਰ੍ਹਾਂ ਦੀ, ਉਹਦੀ ਹੰਬਲਨੈਸ, ਉਹਦੀ ਆਮ ਸਧਾਰਨ ਲੋਕਾਂ 'ਚ ਕਿਸ ਤਰ੍ਹਾਂ ਦੀ ਪਹੁੰਚ ਹੈ, ਉਹ ਕਿਸ ਤਰ੍ਹਾਂ ਲੋਕਾਂ ਨੂੰ ਮਿਲ ਸਕਦਾ ਹੈ। ਤੇ ਫਰਕ ਤੁਹਾਡੇ ਸਾਹਮਣੇ ਆ। ਇੱਕ ਪਾਸੇ ਭ੍ਰਸ਼ਟਾਚਾਰ ਦੇ ਐਲੀਗੇਸ਼ਨ, ਅਹੰਕਾਰ, ਗੁੰਡਾਗਰਦੀ, ਬਦਮਾਸ਼ੀ। ਔਰ ਦੂਜੇ ਪਾਸੇ ਬਤੌਰ ਰਾਜ ਸਭਾ 'ਚ ਵੀ ਉਹਨਾਂ ਦੀ ਪਰਫਾਰਮੈਂਸ ਵੇਖ ਲਓ ਸੰਜੀਵ ਅਰੋੜਾ ਜੀ, ਬਤੌਰ ਸਮਾਜ ਸੇਵੀ ਵੀ ਦੇਖ ਲਓ, ਉਹਨਾਂ ਦਾ ਲੋਕਾਂ 'ਚ ਪਿਆਰ ਨਾਲ ਮਿਲਣਾ, ਨਮਰਤਾ ਨਾਲ ਰਹਿਣਾ, ਲੋਕਾਂ ਦੇ ਦੁੱਖ ਦਰਦ ਨੂੰ ਆਪਣਾ ਸਮਝਣਾ, ਧੌਂਸ ਨਹੀਂ, ਧਮਕੀ ਨਹੀਂ, ਬਦਮਾਸ਼ੀ ਨਹੀਂ, ਗੁੰਡਾਗਰਦੀ ਨਹੀਂ। ਅਸੀਂ ਉਹ ਕੈਂਡੀਡੇਟ ਦਿੱਤਾ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਲੁਧਿਆਣਾ ਵੈਸਟ ਦੇ ਸਾਥੀਆਂ ਨੂੰ, ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗਾਂ ਨੂੰ, ਸਾਰੇ ਪਤਵੰਤਿਆਂ ਨੂੰ ਕਿ ਸੰਜੀਵ ਅਰੋੜਾ ਜੀ ਨੂੰ ਮੌਕਾ ਦਿਓ, ਕਿਉਂਕਿ ਇੱਕ ਪਾਸੇ ਕਾਂਗਰਸ ਦਾ ਉਹ ਕੈਂਡੀਡੇਟ ਹੈ ਜਿਹੜਾ ਜਿਹਦੇ ਤੋਂ ਲੋਕ ਹੀ ਨਹੀਂ ਸਾਰੀ ਦੁਨੀਆ ਡਰਦੀ ਆ, ਉਹਦੇ ਆਪਣੇ ਵਰਕਰ ਵੀ ਡਰਦੇ ਆ, ਤੇ ਦੂਸਰੇ ਪਾਸੇ ਸੰਜੀਵ ਅਰੋੜਾ ਜੀ ਆ ਜਿਹੜੇ ਆਮ ਲੋਕਾਂ ਦੀ ਪਹੁੰਚ ਜਿੱਥੇ ਤੱਕ ਹੋ ਸਕਦੀ ਹੈ, ਜਿਨ੍ਹਾਂ ਦਾ ਮਕਸਦ ਸਮਾਜ ਸੇਵਾ ਆ, ਰਾਜਨੀਤੀ ਨਾਲ ਦੇ ਮਾਧਿਅਮ ਨਾਲ ਸਮਾਜ ਸੇਵਾ ਕਰਨਾ, ਇਹ ਸੰਜੀਵ ਅਰੋੜਾ ਜੀ ਦਾ ਮਕਸਦ ਹੈ। ਇਸ ਕਰਕੇ ਅਖੀਰ 'ਚ ਮੈਂ ਖਤਮ ਕਰਕੇ ਕਹਿਣਾ ਚਾਹੁੰਦਾ, ਆਸ਼ੂ ਜੀ, ਤੁਹਾਡੇ ਕੋਲ ਡਰ, ਅਸੀਂ ਕੋਈ ਝੂਠ ਨਹੀਂ ਬੋਲ ਰਹੇ, ਕਿਉਂਕਿ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ ਸੀ। ਬੇਸ਼ੱਕ ਬੇਸ਼ੱਕ ਹੁਣ ਤੁਸੀਂ ਹੱਥ ਜੋੜ ਰਹੇ ਹੋ, ਪੋਸਟਰ ਲਾ ਰਹੇ ਹੋ, ਮਾਫੀਆਂ ਮੰਗ ਰਹੇ ਹੋ, ਲੇਕਿਨ ਲੁਧਿਆਣਿਆਂ ਨੂੰ ਪਤਾ ਹੈ ਕਿ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ, ਜਦੋਂ ਤੁਸੀਂ ਜਿੱਤ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡਾ ਅਹੰਕਾਰ ਸੱਤਵੇਂ ਆਸਮਾਨ ਤੇ ਹੁੰਦਾ ਹੈ। ਆਮ ਲੋਕਾਂ ਨੂੰ ਕੁਚਲਨ, ਮਸਲਨ, ਰਗੜਨ, ਦਗੜਨ ਤੱਕ ਦੀਆਂ ਧਮਕੀਆਂ ਤੁਸੀਂ ਦਿੱਤੀਆਂ, ਇਹ ਪਬਲਿਕ ਡੋਮੇਨ 'ਚ ਹੈ। ਹੁਣ ਲੁਧਿਆਣਾ ਵੈਸਟ ਦੇ ਲੋਕ ਇਹ ਗਲਤੀ ਨਹੀਂ ਕਰਨਗੇ। ਸੋ ਇਸ ਵਿਸ਼ੇ ਤੇ ਇੱਕ ਪਾਸੇ ਡਰ, ਇੱਕ ਪਾਸੇ ਪਿਆਰ, ਇੱਕ ਪਾਸੇ ਭਰੋਸਾ, ਇੱਕ ਪਾਸੇ ਇੱਕ ਪਾਸੇ ਅਹੰਕਾਰ, ਚੈਨ ਜਿਹੜਾ ਆ, ਸਿਲੈਕਸ਼ਨ ਜਿਹੜੀ ਆ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਰਨੀ ਹੈ। ਤੁਹਾਡਾ ਮੀਡੀਆ ਦਾ ਵੀ ਬਹੁਤ ਧੰਨਵਾਦ। ਤੁਹਾਡਾ ਇਸ ਤੇ ਸਵਾਲ ਹੋਵੇ ਤਾਂ ਕਰ ਸਕਦੇ। ਨੀਲ ਗਰਗ ਜੀ ਜਿਹੜੇ ਸਾਡੇ ਸੀਨੀਅਰ ਪਾਰਟੀ ਲੀਡਰ ਹੈ ਔਰ ਪਾਰਟੀ ਦੇ ਸਪੋਕਸਮੈਨ ਰਮਨ ਚੰਦੀ ਜੀ ਨਾਲ ਬੈਠੇ ਹੈ। ਗੱਲ ਇਹ ਆ, ਤੁਹਾਨੂੰ ਇਸ ਕਰਕੇ ਅੱਜ ਤਕਲੀਫ ਦਿੱਤੀ ਆ ਕਿ ਇਲੈਕਸ਼ਨ ਦੀਆਂ ਜਿਹੜੀ ਕੈਂਪੇਨ ਹੈ ਉਹ ਲਗਾਤਾਰ ਜ਼ੋਰ ਫੜ ਰਹੀ ਹੈ ਔਰ ਲੁਧਿਆਣਾ ਵੈਸਟ ਦੇ ਲੋਕਾਂ ਦਾ ਜਿਹੜਾ ਮਨ ਹੈ ਜਾਂ ਜਿਹੜੀ ਉਹਨਾਂ ਦੀ ਮਨਸ਼ਾ ਹੈ, ਉਹ ਲਗਾਤਾਰ ਸੰਜੀਵ ਅਰੋੜਾ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੇ ਵੱਲ ਲਗਾਤਾਰ ਵੱਧ ਰਹੀ ਹੈ। ਅਸੀਂ ਜਦੋਂ ਇਹ ਇਲੈਕਸ਼ਨ ਸ਼ੁਰੂ ਕੀਤਾ ਸੀ ਤੇ ਫਰੋਮ the first ਡੇ, ਚਾਹੇ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣ, ਚਾਹੇ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਹੋਣ, ਅਸੀਂ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਬੜੇ ਡੰਕੇ ਦੀ ਚੋਟ ਤੇ ਗੱਲ ਕਹੀ ਸੀ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਉਹ ਇੱਕ ਆਮ ਹੰਬਲ ਬੈਕਗ੍ਰਾਉਂਡ ਚੋਂ ਕਾਰੋਬਾਰੀ, ਜਿਹੜਾ ਕਿ ਸੇਵਾ ਭਾਵਨਾ ਨਾਲ ਰਾਜਨੀਤੀ ਚ ਆਇਆ, ਜਿਹਦੀ ਮਨਸ਼ਾ ਸਿਰਫ ਔਰ ਸਿਰਫ ਲੁਧਿਆਣੇ ਦੇ ਲੋਕਾਂ ਦੀ ਬਿਹਤਰੀ 'ਚ ਆਪਣਾ ਯੋਗਦਾਨ ਪਾਉਣ ਦੀ ਹੈ। ਔਰ ਜਦੋਂ ਕੰਪੇਅਰ ਕਰੋਗੇ ਕਾਂਗਰਸ ਨਾਲ, ਜਿਹੜੇ ਕਿ ਆਸ਼ੂ ਸਾਹਿਬ ਇੱਥੇ ਕਈ ਵਾਰ ਐਮਐਲਏ ਔਰ ਐਮਸੀ ਰਹਿ ਚੁੱਕੇ ਆ, ਉਹਨਾਂ ਦਾ ਕਰੈਕਟਰ ਜਿਹੜਾ ਆ ਉਹ ਬਦਮਾਸ਼ਾਂ ਵਾਲਾ, ਅਹੰਕਾਰੀ ਔਰ ਆਮ ਲੋਕਾਂ ਨੂੰ ਟਿੱਚ ਨਾ ਜਾਣਨਾ। ਜਦੋਂ ਇਹ ਗੱਲ ਆਮ ਲੋਕਾਂ ਦੀ ਚਰਚਾ ਦਾ ਵਿਸ਼ਾ ਬਣ ਗਈ ਤੇ ਕੱਲ ਮੈਂ ਇੱਕ ਖਬਰ ਪੜ੍ਹ ਰਿਹਾ, ਆਸ਼ੂ ਸਾਹਿਬ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਮੇਰੇ ਤੋਂ ਡਰ ਕਿਉਂ ਲੱਗਦਾ? ਦੇਖੋ, ਅਰਵਿੰਦ ਕੇਜਰੀਵਾਲ ਜੀ ਨੂੰ ਤੇ ਕੀ ਡਰ ਲੱਗਣਾ ਹੈ, ਲੇਕਿਨ ਲੁਧਿਆਣਾ ਦੇ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਡਰ ਹੈ। ਔਰ ਉਹਦਾ ਬੁਨਿਆਦੀ ਕਾਰਨ ਇਹ ਨਹੀਂ ਹੈ ਕਿ ਅਸੀਂ ਕੋਈ ਰਾਤੋਂ ਰਾਤ ਕੋਈ ਮੁੱਦਾ ਬਣਾ ਕੇ ਜਾਂ ਤੁਹਾਡੇ ਕੋਲ ਕੋਈ ਵਿਦਆਊਟ ਫੈਕਟ ਗੱਲ ਕਰ ਰਹੇ ਹਾਂ। ਆਸ਼ੂ ਸਾਹਿਬ ਚਾਰ ਵਾਰ ਐਮਸੀ ਰਹੇ ਆ, ਤਕਰੀਬਨ ਦੋ ਵਾਰ ਐਮਐਲਏ ਰਹੇ ਆ, ਮੰਤਰੀ ਵੀ ਰਹੇ ਕੈਬਨਿਟ ਦੇ, ਲੇਕਿਨ ਲੋਕਾਂ ਦੇ ਪ੍ਰਤੀ, ਪੁਲਿਸ ਅਫਸਰਾਂ ਦੇ ਪ੍ਰਤੀ ਤੇ ਸਰਕਾਰੀ ਮੁਲਾਜ਼ਮਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਆ, ਉਹ ਡੈਫੀਨੇਟਲੀ ਲੋਕਾਂ 'ਚ ਡਰ ਪੈਦਾ ਕਰਦਾ। ਡਰ ਉਦੋਂ ਲੋਕਾਂ 'ਚ ਪੈਦਾ ਹੁੰਦਾ ਜਦੋਂ ਆਸ਼ੂ ਸਾਹਿਬ ਡਿਪਟੀ ਸੁਪਰਡੈਂਟ ਪੁਲਿਸ ਦੇ ਅਫਸਰ ਨੂੰ ਧਮਕਾਉਂਦੇ ਹੀ ਨਹੀਂ ਹੈ, ਉਹਨੂੰ ਇੱਥੋਂ ਤੱਕ ਕਹਿੰਦੇ ਤੈਨੂੰ ਕੁਚਲ ਕੇ ਰੱਖ ਦਾਂਗੇ, ਮਸਲ ਕੇ ਰੱਖ ਦਾਂਗੇ। ਇਹ ਸ਼ਬਦਾਵਲੀ ਜਦੋਂ ਲੋਕਾਂ ਦਾ ਚੁਣਿਆ ਨੁਮਾਇੰਦਾ ਵਰਤੂਗਾ ਤੇ ਸੁਭਾਵਿਕ ਤੌਰ ਤੇ ਲੋਕ ਤੇ ਡਰਨਗੇ। ਔਰ ਜਦੋਂ ਭਰੀ ਮਹਿਫਿਲ 'ਚ ਜਿੱਥੇ ਹਜ਼ਾਰਾਂ ਸਕੂਲੀ ਬੱਚੇ ਬੈਠੇ ਹੋਣ, ਜਿੱਥੇ ਲੁਧਿਆਣੇ ਦੇ ਕਹਿੰਦੇ ਕਹਾਉਂਦੇ ਪਤਵੰਤੇ ਲੋਕ ਬੈਠੇ ਹੋਣ, ਜਿੱਥੇ ਟੀਚਰ ਫੈਕਲਟੀ ਬੈਠੀ ਹੋਵੇ, ਤੇ ਉੱਥੇ ਲੁਧਿਆਣੇ ਦਾ ਚੁਣਿਆ ਹੋਇਆ ਐਮਐਲਏ ਮੰਤਰੀ ਆਸ਼ੂ ਇਹ ਕਵੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੂੰ, ਔਰ ਉਹ ਵੀ ਲੇਡੀਜ਼ ਹੋਵੇ, ਔਰਤ ਨੂੰ ਆਸ਼ੂ ਜੀ ਦਾ ਭਰੀ ਮਹਿਫਿਲ ਬੱਚਿਆਂ ਦੇ ਸਾਹਮਣੇ, ਸਕੂਲ ਟੀਚਰਾਂ ਦੇ ਸਾਹਮਣੇ ਅਪਮਾਨਿਤ ਕਰਨਾ, ਬੇਇੱਜ਼ਤ ਕਰਨਾ ਔਰ ਧੌਂਸ ਤੋਂ ਲੈ ਕੇ ਧਮਕੀ ਦੇਣਾ, ਇਹ ਸਾਬਿਤ ਕਰਦਾ ਆ ਕਿ ਇਹਨਾਂ ਦਾ ਟੈਰਰ ਜਿਹੜਾ ਆ ਉਹਦੇ ਤੋਂ ਲੋਕ ਡਰਦੇ ਆ। ਔਰ ਇਹ ਕੋਈ ਵੀ ਐਸੀ ਗੱਲ ਨਹੀਂ ਹੈ ਜਿਹੜੀ ਰਿਕਾਰਡ ਤੋਂ ਪਰੇ ਆ, ਇਹ ਸਾਰੀਆਂ ਚੀਜ਼ਾਂ ਮੀਡੀਆ ਦੇ ਰਿਕਾਰਡ ਦਾ ਹਿੱਸਾ ਹੈ।
ਇਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਹੈ, ਕੋਈ ਆਮ ਆਦਮੀ ਪਾਰਟੀ ਨਹੀਂ ਕਹਿ ਰਹੀ, ਕੋਈ ਅਸੀਂ ਨਹੀਂ ਕਹਿ ਰਹੇ। ਔਰ ਜਦੋਂ ਪਾਰਟੀ ਦਾ ਐਮਐਲਏ ਔਰ ਮੰਤਰੀ ਮੌਜੂਦਾ ਆਸ਼ੂ ਇਹ ਕਵੇ ਕਾਂਗਰਸ ਵਰਕਰਾਂ ਦੀ ਮੀਟਿੰਗ 'ਚ ਕਾਂਗਰਸ ਵਰਕਰ ਨੂੰ ਖਿੱਚ ਕੇ ਜ਼ਮੀਨ ਤੇ ਸੁੱਟ ਦੇ, ਤੇ ਡਰਨਗੇ ਕਿਉਂ ਨਹੀਂ ਲੋਕ? ਮੈਂ ਤੁਹਾਡੇ ਰਾਹੀਂ, ਦੇਖੋ ਮੀਡੀਆ ਦੇ ਸਾਥੀ ਤੁਸੀਂ ਬੈਠੇ ਹੋ, ਸਤਿਕਾਰਯੋਗ ਹੋ, ਚੌਥਾ ਥੰਮ ਹੋ ਸੰਵਿਧਾਨ ਦਾ। ਲੋਕਾਂ ਦਾ ਨੁਮਾਇੰਦਾ ਉਹ ਹੋਣਾ ਚਾਹੀਦਾ ਜਿਹਦੇ ਤੋਂ ਲੋਕ ਡਰ ਨਹੀਂ, ਬਲਕਿ ਉਹਦੇ ਤੇ ਭਰੋਸਾ ਇੰਨਾ ਹੋਵੇ ਕਿ ਆਪਣੇ ਡਰ ਨੂੰ, ਆਪਣੀਆਂ ਕਮੀਆਂ ਨੂੰ, ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਲਈ ਭੱਜੇ ਉਹਦੇ ਵੱਲ ਆਉਣ। ਉਮੀਦ ਹੋਵੇ ਉਹਨਾਂ ਨੂੰ ਕਿ ਸਾਡਾ ਐਮਐਲਏ ਬੈਠਾ, ਸਾਡਾ ਮੰਤਰੀ ਬੈਠਾ, ਸਾਡਾ ਲੀਡਰ ਬੈਠਾ, ਜਿਹਦੇ ਕੋਲ ਅਸੀਂ ਜਾਵਾਂਗੇ, ਨਾ ਸਿਰਫ ਸਾਡੇ ਮਸਲਿਆਂ ਦਾ ਹੱਲ ਹੋਊਗਾ ਬਲਕਿ ਸਾਨੂੰ ਸੋਸ਼ਲੀ ਸਿਕਿਉਰਿਟੀ ਵੀ ਮਿਲੂ, ਸਾਨੂੰ ਡਰ ਜਿਹੜਾ ਸਾਡੇ ਤੇ ਟੈਰਰ ਹੈ ਉਹਦਾ ਖਾਤਮਾ ਹੋਊਗਾ। ਤੇ ਦੂਜੇ ਪਾਸੇ ਕਾਂਗਰਸ ਦਾ ਉਹ ਲੀਡਰ ਹੈ ਜਿਹੜਾ ਸ਼ਰੇਆਮ ਸ਼ਰੇਆਮ ਦਿਨ ਦਿਹਾੜੇ ਟੀਚਰ, ਅਫਸਰ, ਪੁਲਿਸ ਅਫਸਰ, ਕਾਂਗਰਸ ਵਰਕਰ ਸਾਰਿਆਂ ਨੂੰ ਧਮਕਾਉਂਦਾ ਰਿਹਾ। ਇਸ ਕਰਕੇ ਅਸੀਂ ਇਹ ਨਾਰਾ ਦਿੱਤਾ ਸੀ ਕਿ ਆਮ ਸਧਾਰਨ ਵਰਸਸ ਅਹੰਕਾਰੀ, ਗਰੂਰੀ, ਗੁੰਡਾ ਬਦਮਾਸ਼। ਤੈਅ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਰਨਾ ਹੈ, ਲੇਕਿਨ ਤੈਅ ਕੈਂਡੀਡੇਟ ਦਾ ਕਰੈਕਟਰ ਵੀ ਹੋਣਾ ਚਾਹੀਦਾ ਹੈ। ਜਿਹੜਾ ਤੁਹਾਡਾ ਪੈਮਾਨਾ ਹੈ ਉਹ ਪਾਰਟੀ ਔਰ ਸਰਕਾਰ ਦੀ ਪਰਫਾਰਮੈਂਸ ਵੀ ਹੋਣੀ ਚਾਹੀਦੀ ਹੈ, ਪਾਰਟੀ ਦੀ ਲੀਡਰਸ਼ਿਪ ਵੀ ਹੋਣੀ ਚਾਹੀਦੀ ਹੈ। ਨਾਲ ਨਾਲ ਸਭ ਤੋਂ ਅਹਿਮ ਗੱਲ ਹੈ ਕਿ ਲੁਧਿਆਣਾ ਵੈਸਟ ਨੇ ਕਿਸ ਬੰਦੇ ਨੂੰ ਬਤੌਰ ਐਮਐਲਏ, ਬਤੌਰ ਆਪਣਾ ਨੁਮਾਇੰਦਾ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਭੇਜਣਾ ਆ, ਉਹਦਾ ਕਰੈਕਟਰ ਕੀ ਹੈ, ਉਹਦੀ ਮਿਲਨਸਾਰਤਾ ਕਿਸ ਤਰ੍ਹਾਂ ਦੀ, ਉਹਦੀ ਹੰਬਲਨੈਸ, ਉਹਦੀ ਆਮ ਸਧਾਰਨ ਲੋਕਾਂ 'ਚ ਕਿਸ ਤਰ੍ਹਾਂ ਦੀ ਪਹੁੰਚ ਹੈ, ਉਹ ਕਿਸ ਤਰ੍ਹਾਂ ਲੋਕਾਂ ਨੂੰ ਮਿਲ ਸਕਦਾ ਹੈ। ਤੇ ਫਰਕ ਤੁਹਾਡੇ ਸਾਹਮਣੇ ਆ। ਇੱਕ ਪਾਸੇ ਭ੍ਰਸ਼ਟਾਚਾਰ ਦੇ ਐਲੀਗੇਸ਼ਨ, ਅਹੰਕਾਰ, ਗੁੰਡਾਗਰਦੀ, ਬਦਮਾਸ਼ੀ, ਔਰ ਦੂਜੇ ਪਾਸੇ ਬਤੌਰ ਰਾਜ ਸਭਾ 'ਚ ਵੀ ਉਹਨਾਂ ਦੀ ਪਰਫਾਰਮੈਂਸ ਵੇਖ ਲਓ ਸੰਜੀਵ ਅਰੋੜਾ ਜੀ, ਬਤੌਰ ਸਮਾਜ ਸੇਵੀ ਵੀ ਦੇਖ ਲਓ, ਉਹਨਾਂ ਦਾ ਲੋਕਾਂ 'ਚ ਪਿਆਰ ਨਾਲ ਮਿਲਣਾ, ਨਮਰਤਾ ਨਾਲ ਰਹਿਣਾ, ਲੋਕਾਂ ਦੇ ਦੁੱਖ ਦਰਦ ਨੂੰ ਆਪਣਾ ਸਮਝਣਾ, ਧੌਂਸ ਨਹੀਂ, ਧਮਕੀ ਨਹੀਂ, ਬਦਮਾਸ਼ੀ ਨਹੀਂ, ਗੁੰਡਾਗਰਦੀ ਨਹੀਂ। ਅਸੀਂ ਉਹ ਕੈਂਡੀਡੇਟ ਦਿੱਤਾ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਲੁਧਿਆਣਾ ਵੈਸਟ ਦੇ ਸਾਥੀਆਂ ਨੂੰ, ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗਾਂ ਨੂੰ, ਸਾਰੇ ਪਤਵੰਤਿਆਂ ਨੂੰ ਕਿ ਸੰਜੀਵ ਅਰੋੜਾ ਜੀ ਨੂੰ ਮੌਕਾ ਦਿਓ।
ਕਿਉਂਕਿ ਇੱਕ ਪਾਸੇ ਕਾਂਗਰਸ ਦਾ ਉਹ ਕੈਂਡੀਡੇਟ ਹੈ ਜਿਹੜਾ ਜਿਹਦੇ ਤੋਂ ਲੋਕ ਹੀ ਨਹੀਂ ਸਾਰੀ ਦੁਨੀਆ ਡਰਦੀ ਆ, ਉਹਦੇ ਆਪਣੇ ਵਰਕਰ ਵੀ ਡਰਦੇ ਆ, ਤੇ ਦੂਸਰੇ ਪਾਸੇ ਸੰਜੀਵ ਅਰੋੜਾ ਜੀ ਆ ਜਿਹੜੇ ਆਮ ਲੋਕਾਂ ਦੀ ਪਹੁੰਚ ਜਿੱਥੇ ਤੱਕ ਹੋ ਸਕਦੀ ਹੈ, ਜਿਨ੍ਹਾਂ ਦਾ ਮਕਸਦ ਸਮਾਜ ਸੇਵਾ ਆ, ਰਾਜਨੀਤੀ ਨਾਲ ਦੇ ਮਾਧਿਅਮ ਨਾਲ ਸਮਾਜ ਸੇਵਾ ਕਰਨਾ, ਇਹ ਸੰਜੀਵ ਅਰੋੜਾ ਜੀ ਦਾ ਮਕਸਦ ਹੈ। ਇਸ ਕਰਕੇ ਅਖੀਰ 'ਚ ਮੈਂ ਖਤਮ ਕਰਕੇ ਕਹਿਣਾ ਚਾਹੁੰਦਾ, ਆਸ਼ੂ ਜੀ, ਤੁਹਾਡੇ ਕੋਲ ਡਰ, ਅਸੀਂ ਕੋਈ ਝੂਠ ਨਹੀਂ ਬੋਲ ਰਹੇ, ਕਿਉਂਕਿ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ ਸੀ। ਬੇਸ਼ੱਕ ਬੇਸ਼ੱਕ ਹੁਣ ਤੁਸੀਂ ਹੱਥ ਜੋੜ ਰਹੇ ਹੋ, ਪੋਸਟਰ ਲਾ ਰਹੇ ਹੋ, ਮਾਫੀਆਂ ਮੰਗ ਰਹੇ ਹੋ, ਲੇਕਿਨ ਲੁਧਿਆਣਿਆਂ ਨੂੰ ਪਤਾ ਹੈ ਕਿ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ, ਜਦੋਂ ਤੁਸੀਂ ਜਿੱਤ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡਾ ਅਹੰਕਾਰ ਸੱਤਵੇਂ ਆਸਮਾਨ ਤੇ ਹੁੰਦਾ ਹੈ। ਆਮ ਲੋਕਾਂ ਨੂੰ ਕੁਚਲਨ, ਮਸਲਨ, ਰਗੜਨ, ਦਗੜਨ ਤੱਕ ਦੀਆਂ ਧਮਕੀਆਂ ਤੁਸੀਂ ਦਿੱਤੀਆਂ, ਇਹ ਪਬਲਿਕ ਡੋਮੇਨ 'ਚ ਹੈ। ਹੁਣ ਲੁਧਿਆਣਾ ਵੈਸਟ ਦੇ ਲੋਕ ਇਹ ਗਲਤੀ ਨਹੀਂ ਕਰਨਗੇ। ਸੋ ਇਸ ਵਿਸ਼ੇ ਤੇ ਇੱਕ ਪਾਸੇ ਡਰ, ਇੱਕ ਪਾਸੇ ਪਿਆਰ, ਇੱਕ ਪਾਸੇ ਭਰੋਸਾ, ਇੱਕ ਪਾਸੇ ਇੱਕ ਪਾਸੇ ਅਹੰਕਾਰ, ਚੈਨ ਜਿਹੜਾ ਆ, ਸਿਲੈਕਸ਼ਨ ਜਿਹੜੀ ਆ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਰਨੀ ਹੈ। ਤੁਹਾਡਾ ਮੀਡੀਆ ਦਾ ਵੀ ਬਹੁਤ ਧੰਨਵਾਦ। ਤੁਹਾਡਾ ਇਸ ਤੇ ਸਵਾਲ ਹੋਵੇ ਤਾਂ ਕਰ ਸਕਦੇ। ਨੀਲ ਗਰਗ ਜੀ ਜਿਹੜੇ ਸਾਡੇ ਸੀਨੀਅਰ ਪਾਰਟੀ ਲੀਡਰ ਹੈ ਔਰ ਪਾਰਟੀ ਦੇ ਸਪੋਕਸਮੈਨ ਰਮਨ ਚੰਦੀ ਜੀ ਨਾਲ ਬੈਠੇ ਹੈ। ਗੱਲ ਇਹ ਆ, ਤੁਹਾਨੂੰ ਇਸ ਕਰਕੇ ਅੱਜ ਤਕਲੀਫ ਦਿੱਤੀ ਆ ਕਿ ਇਲੈਕਸ਼ਨ ਦੀਆਂ ਜਿਹੜੀ ਕੈਂਪੇਨ ਹੈ ਉਹ ਲਗਾਤਾਰ ਜ਼ੋਰ ਫੜ ਰਹੀ ਹੈ ਔਰ ਲੁਧਿਆਣਾ ਵੈਸਟ ਦੇ ਲੋਕਾਂ ਦਾ ਜਿਹੜਾ ਮਨ ਹੈ ਜਾਂ ਜਿਹੜੀ ਉਹਨਾਂ ਦੀ ਮਨਸ਼ਾ ਹੈ, ਉਹ ਲਗਾਤਾਰ ਸੰਜੀਵ ਅਰੋੜਾ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੇ ਵੱਲ ਲਗਾਤਾਰ ਵਧ ਰਹੀ ਹੈ। ਅਸੀਂ ਜਦੋਂ ਇਹ ਇਲੈਕਸ਼ਨ ਸ਼ੁਰੂ ਕੀਤਾ ਸੀ ਤੇ ਫਰੋਮ the first ਡੇ, ਚਾਹੇ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣ, ਚਾਹੇ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਹੋਣ, ਅਸੀਂ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਬੜੇ ਡੰਕੇ ਦੀ ਚੋਟ ਤੇ ਗੱਲ ਕਹੀ ਸੀ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਉਹ ਇੱਕ ਆਮ ਹੰਬਲ ਬੈਕਗ੍ਰਾਉਂਡ ਚੋਂ ਕਾਰੋਬਾਰੀ, ਜਿਹੜਾ ਕਿ ਸੇਵਾ ਭਾਵਨਾ ਨਾਲ ਰਾਜਨੀਤੀ ਚ ਆਇਆ, ਜਿਹਦੀ ਮਨਸ਼ਾ ਸਿਰਫ ਔਰ ਸਿਰਫ ਲੁਧਿਆਣੇ ਦੇ ਲੋਕਾਂ ਦੀ ਬਿਹਤਰੀ 'ਚ ਆਪਣਾ ਯੋਗਦਾਨ ਪਾਉਣ ਦੀ ਹੈ। ਔਰ ਜਦੋਂ ਕੰਪੇਅਰ ਕਰੋਗੇ ਕਾਂਗਰਸ ਨਾਲ, ਜਿਹੜੇ ਕਿ ਆਸ਼ੂ ਸਾਹਿਬ ਇੱਥੇ ਕਈ ਵਾਰ ਐਮਐਲਏ ਔਰ ਐਮਸੀ ਰਹਿ ਚੁੱਕੇ ਆ, ਉਹਨਾਂ ਦਾ ਕਰੈਕਟਰ ਜਿਹੜਾ ਆ ਉਹ ਬਦਮਾਸ਼ਾਂ ਵਾਲਾ, ਅਹੰਕਾਰੀ ਔਰ ਆਮ ਲੋਕਾਂ ਨੂੰ ਟਿੱਚ ਨਾ ਜਾਣਨਾ। ਜਦੋਂ ਇਹ ਗੱਲ ਆਮ ਲੋਕਾਂ ਦੀ ਚਰਚਾ ਦਾ ਵਿਸ਼ਾ ਬਣ ਗਈ। ਤੇ ਕੱਲ ਮੈਂ ਇੱਕ ਖਬਰ ਪੜ੍ਹ ਰਿਹਾ, ਆਸ਼ੂ ਸਾਹਿਬ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਮੇਰੇ ਤੋਂ ਡਰ ਕਿਉਂ ਲੱਗਦਾ? ਦੇਖੋ, ਅਰਵਿੰਦ ਕੇਜਰੀਵਾਲ ਜੀ ਨੂੰ ਤੇ ਕੀ ਡਰ ਲੱਗਣਾ ਹੈ, ਲੇਕਿਨ ਲੁਧਿਆਣਾ ਦੇ ਲੋਕਾਂ ਨੂੰ ਤੁਹਾਡੇ ਤੋਂ ਬਹੁਤ ਡਰ ਹੈ। ਔਰ ਉਹਦਾ ਬੁਨਿਆਦੀ ਕਾਰਨ ਇਹ ਨਹੀਂ ਹੈ ਕਿ ਅਸੀਂ ਕੋਈ ਰਾਤੋਂ ਰਾਤ ਕੋਈ ਮੁੱਦਾ ਬਣਾ ਕੇ ਜਾਂ ਤੁਹਾਡੇ ਕੋਲ ਕੋਈ ਵਿਦਆਊਟ ਫੈਕਟ ਗੱਲ ਕਰ ਰਹੇ ਹਾਂ। ਆਸ਼ੂ ਸਾਹਿਬ ਚਾਰ ਵਾਰ ਐਮਸੀ ਰਹੇ ਆ, ਤਕਰੀਬਨ ਦੋ ਵਾਰ ਐਮਐਲਏ ਰਹੇ ਆ, ਮੰਤਰੀ ਵੀ ਰਹੇ ਕੈਬਨਿਟ ਦੇ, ਲੇਕਿਨ ਲੋਕਾਂ ਦੇ ਪ੍ਰਤੀ, ਪੁਲਿਸ ਅਫਸਰਾਂ ਦੇ ਪ੍ਰਤੀ ਤੇ ਸਰਕਾਰੀ ਮੁਲਾਜ਼ਮਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਰਵੱਈਆ ਆ, ਉਹ ਡੈਫੀਨਿਟਲੀ ਲੋਕਾਂ 'ਚ ਡਰ ਪੈਦਾ ਕਰਦਾ। ਡਰ ਉਦੋਂ ਲੋਕਾਂ 'ਚ ਪੈਦਾ ਹੁੰਦਾ ਜਦੋਂ ਆਸ਼ੂ ਸਾਹਿਬ ਡਿਪਟੀ ਸੁਪਰਡੈਂਟ ਪੁਲਿਸ ਦੇ ਅਫਸਰ ਨੂੰ ਧਮਕਾਉਂਦੇ ਹੀ ਨਹੀਂ ਹੈ, ਉਹਨੂੰ ਇੱਥੋਂ ਤੱਕ ਕਹਿੰਦੇ ਤੈਨੂੰ ਕੁਚਲ ਕੇ ਰੱਖ ਦਾਂਗੇ, ਮਸਲ ਕੇ ਰੱਖ ਦਾਂਗੇ। ਇਹ ਸ਼ਬਦਾਵਲੀ ਜਦੋਂ ਲੋਕਾਂ ਦਾ ਚੁਣਿਆ ਨੁਮਾਇੰਦਾ ਵਰਤੂਗਾ ਤੇ ਸੁਭਾਵਿਕ ਤੌਰ ਤੇ ਲੋਕ ਤੇ ਡਰਨਗੇ। ਔਰ ਜਦੋਂ ਭਰੀ ਮਹਿਫਿਲ 'ਚ ਜਿੱਥੇ ਹਜ਼ਾਰਾਂ ਸਕੂਲੀ ਬੱਚੇ ਬੈਠੇ ਹੋਣ, ਜਿੱਥੇ ਲੁਧਿਆਣੇ ਦੇ ਕਹਿੰਦੇ ਕਹਾਉਂਦੇ ਪਤਵੰਤੇ ਲੋਕ ਬੈਠੇ ਹੋਣ, ਜਿੱਥੇ ਟੀਚਰ ਫੈਕਲਟੀ ਬੈਠੀ ਹੋਵੇ, ਤੇ ਉੱਥੇ ਲੁਧਿਆਣੇ ਦਾ ਚੁਣਿਆ ਹੋਇਆ ਐਮਐਲਏ ਮੰਤਰੀ ਆਸ਼ੂ ਇਹ ਕਵੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੂੰ, ਔਰ ਉਹ ਵੀ ਲੇਡੀਜ਼ ਹੋਵੇ, ਔਰਤ ਨੂੰ ਆਸ਼ੂ ਜੀ ਦਾ ਭਰੀ ਮਹਿਫਿਲ ਬੱਚਿਆਂ ਦੇ ਸਾਹਮਣੇ, ਸਕੂਲ ਟੀਚਰਾਂ ਦੇ ਸਾਹਮਣੇ ਅਪਮਾਨਿਤ ਕਰਨਾ, ਬੇਇੱਜ਼ਤ ਕਰਨਾ ਔਰ ਧੌਂਸ ਤੋਂ ਲੈ ਕੇ ਧਮਕੀ ਦੇਣਾ, ਇਹ ਸਾਬਿਤ ਕਰਦਾ ਆ ਕਿ ਇਹਨਾਂ ਦਾ ਟੈਰਰ ਜਿਹੜਾ ਆ ਉਹਦੇ ਤੋਂ ਲੋਕ ਡਰਦੇ ਆ। ਔਰ ਇਹ ਕੋਈ ਵੀ ਐਸੀ ਗੱਲ ਨਹੀਂ ਹੈ ਜਿਹੜੀ ਰਿਕਾਰਡ ਤੋਂ ਪਰੇ ਆ। ਇਹ ਸਾਰੀਆਂ ਚੀਜ਼ਾਂ ਮੀਡੀਆ ਦੇ ਰਿਕਾਰਡ ਦਾ ਹਿੱਸਾ ਹੈ। ਇਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਹੈ। ਕੋਈ ਆਮ ਆਦਮੀ ਪਾਰਟੀ ਨਹੀਂ ਕਹਿ ਰਹੀ, ਕੋਈ ਅਸੀਂ ਨਹੀਂ ਕਹਿ ਰਹੇ। ਔਰ ਜਦੋਂ ਪਾਰਟੀ ਦਾ ਐਮਐਲਏ ਔਰ ਮੰਤਰੀ ਮੌਜੂਦਾ ਆਸ਼ੂ ਇਹ ਕਵੇ ਕਾਂਗਰਸ ਵਰਕਰਾਂ ਦੀ ਮੀਟਿੰਗ 'ਚ ਕਾਂਗਰਸ ਵਰਕਰ ਨੂੰ ਖਿੱਚ ਕੇ ਜ਼ਮੀਨ ਤੇ ਸੁੱਟ ਦੇ, ਤੇ ਡਰਨਗੇ ਕਿਉਂ ਨਹੀਂ ਲੋਕ? ਮੈਂ ਤੁਹਾਡੇ ਰਾਹੀਂ, ਦੇਖੋ ਮੀਡੀਆ ਦੇ ਸਾਥੀ ਤੁਸੀਂ ਬੈਠੇ ਹੋ, ਸਤਿਕਾਰਯੋਗ ਹੋ, ਚੌਥਾ ਥੰਮ ਹੋ ਸੰਵਿਧਾਨ ਦਾ, ਲੋਕਾਂ ਦਾ ਨੁਮਾਇੰਦਾ ਉਹ ਹੋਣਾ ਚਾਹੀਦਾ ਜਿਹਦੇ ਤੋਂ ਲੋਕ ਡਰਨ ਨਹੀਂ, ਬਲਕਿ ਉਹਦੇ ਤੇ ਭਰੋਸਾ ਇੰਨਾ ਹੋਵੇ ਕਿ ਆਪਣੇ ਡਰ ਨੂੰ, ਆਪਣੀਆਂ ਕਮੀਆਂ ਨੂੰ, ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਲਈ ਭੱਜੇ ਉਹਦੇ ਵੱਲ ਆਉਣ। ਉਮੀਦ ਹੋਵੇ ਉਹਨਾਂ ਨੂੰ ਕਿ ਸਾਡਾ ਐਮਐਲਏ ਬੈਠਾ, ਸਾਡਾ ਮੰਤਰੀ ਬੈਠਾ, ਸਾਡਾ ਲੀਡਰ ਬੈਠਾ, ਜਿਹਦੇ ਕੋਲ ਅਸੀਂ ਜਾਵਾਂਗੇ, ਨਾ ਸਿਰਫ ਸਾਡੇ ਮਸਲਿਆਂ ਦਾ ਹੱਲ ਹੋਊਗਾ ਬਲਕਿ ਸਾਨੂੰ ਸੋਸ਼ਲੀ ਸਿਕਿਉਰਿਟੀ ਵੀ ਮਿਲੂ, ਸਾਨੂੰ ਡਰ ਜਿਹੜਾ ਸਾਡੇ ਤੇ ਟੈਰਰ ਹੈ ਉਹਦਾ ਖਾਤਮਾ ਹੋਊਗਾ। ਤੇ ਦੂਜੇ ਪਾਸੇ ਕਾਂਗਰਸ ਦਾ ਉਹ ਲੀਡਰ ਹੈ ਜਿਹੜਾ ਸ਼ਰੇਆਮ ਸ਼ਰੇਆਮ ਦਿਨ ਦਿਹਾੜੇ ਟੀਚਰ, ਅਫਸਰ, ਪੁਲਿਸ ਅਫਸਰ, ਕਾਂਗਰਸ ਵਰਕਰ ਸਾਰਿਆਂ ਨੂੰ ਧਮਕਾਉਂਦਾ ਰਿਹਾ। ਇਸ ਕਰਕੇ ਅਸੀਂ ਇਹ ਨਾਰਾ ਦਿੱਤਾ ਸੀ ਕਿ ਆਮ ਸਧਾਰਨ ਵਰਸਸ ਅਹੰਕਾਰੀ, ਗਰੂਰੀ, ਗੁੰਡਾ, ਬਦਮਾਸ਼। ਤੈਅ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਰਨਾ ਹੈ, ਲੇਕਿਨ ਤੈਅ ਕੈਂਡੀਡੇਟ ਦਾ ਕਰੈਕਟਰ ਵੀ ਹੋਣਾ ਚਾਹੀਦਾ ਹੈ। ਜਿਹੜਾ ਤੁਹਾਡਾ ਪੈਮਾਨਾ ਹੈ ਉਹ ਪਾਰਟੀ ਔਰ ਸਰਕਾਰ ਦੀ ਪਰਫਾਰਮੈਂਸ ਵੀ ਹੋਣੀ ਚਾਹੀਦੀ ਹੈ, ਪਾਰਟੀ ਦੀ ਲੀਡਰਸ਼ਿਪ ਵੀ ਹੋਣੀ ਚਾਹੀਦੀ ਹੈ। ਨਾਲ ਨਾਲ ਸਭ ਤੋਂ ਅਹਿਮ ਗੱਲ ਹੈ ਕਿ ਲੁਧਿਆਣਾ ਵੈਸਟ ਨੇ ਕਿਸ ਬੰਦੇ ਨੂੰ ਬਤੌਰ ਐਮਐਲਏ, ਬਤੌਰ ਆਪਣਾ ਨੁਮਾਇੰਦਾ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਭੇਜਣਾ ਆ, ਉਹਦਾ ਕਰੈਕਟਰ ਕੀ ਹੈ, ਉਹਦੀ ਮਿਲਨਸਾਰਤਾ ਕਿਸ ਤਰ੍ਹਾਂ ਦੀ, ਉਹਦੀ ਹੰਬਲਨੈਸ, ਉਹਦੀ ਆਮ ਸਧਾਰਨ ਲੋਕਾਂ 'ਚ ਕਿਸ ਤਰ੍ਹਾਂ ਦੀ ਪਹੁੰਚ ਹੈ, ਉਹ ਕਿਸ ਤਰ੍ਹਾਂ ਲੋਕਾਂ ਨੂੰ ਮਿਲ ਸਕਦਾ ਹੈ। ਤੇ ਫਰਕ ਤੁਹਾਡੇ ਸਾਹਮਣੇ ਆ। ਇੱਕ ਪਾਸੇ ਭ੍ਰਸ਼ਟਾਚਾਰ ਦੇ ਐਲੀਗੇਸ਼ਨ, ਅਹੰਕਾਰ, ਗੁੰਡਾਗਰਦੀ, ਬਦਮਾਸ਼ੀ, ਔਰ ਦੂਜੇ ਪਾਸੇ ਬਤੌਰ ਰਾਜ ਸਭਾ 'ਚ ਵੀ ਉਹਨਾਂ ਦੀ ਪਰਫਾਰਮੈਂਸ ਵੇਖ ਲਓ ਸੰਜੀਵ ਅਰੋੜਾ ਜੀ, ਬਤੌਰ ਸਮਾਜ ਸੇਵੀ ਵੀ ਦੇਖ ਲਓ, ਉਹਨਾਂ ਦਾ ਲੋਕਾਂ 'ਚ ਪਿਆਰ ਨਾਲ ਮਿਲਣਾ, ਨਮਰਤਾ ਨਾਲ ਰਹਿਣਾ, ਲੋਕਾਂ ਦੇ ਦੁੱਖ ਦਰਦ ਨੂੰ ਆਪਣਾ ਸਮਝਣਾ, ਧੌਂਸ ਨਹੀਂ, ਧਮਕੀ ਨਹੀਂ, ਬਦਮਾਸ਼ੀ ਨਹੀਂ, ਗੁੰਡਾਗਰਦੀ ਨਹੀਂ। ਅਸੀਂ ਉਹ ਕੈਂਡੀਡੇਟ ਦਿੱਤਾ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਲੁਧਿਆਣਾ ਵੈਸਟ ਦੇ ਸਾਥੀਆਂ ਨੂੰ, ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗਾਂ ਨੂੰ, ਸਾਰੇ ਪਤਵੰਤਿਆਂ ਨੂੰ ਕਿ ਸੰਜੀਵ ਅਰੋੜਾ ਜੀ ਨੂੰ ਮੌਕਾ ਦਿਓ, ਕਿਉਂਕਿ ਇੱਕ ਪਾਸੇ ਕਾਂਗਰਸ ਦਾ ਉਹ ਕੈਂਡੀਡੇਟ ਹੈ ਜਿਹੜਾ ਜਿਹਦੇ ਤੋਂ ਲੋਕ ਹੀ ਨਹੀਂ ਸਾਰੀ ਦੁਨੀਆ ਡਰਦੀ ਆ, ਉਹਦੇ ਆਪਣੇ ਵਰਕਰ ਵੀ ਡਰਦੇ ਆ, ਤੇ ਦੂਸਰੇ ਪਾਸੇ ਸੰਜੀਵ ਅਰੋੜਾ ਜੀ ਆ ਜਿਹੜੇ ਆਮ ਲੋਕਾਂ ਦੀ ਪਹੁੰਚ ਜਿੱਥੇ ਤੱਕ ਹੋ ਸਕਦੀ ਹੈ, ਜਿਨ੍ਹਾਂ ਦਾ ਮਕਸਦ ਸਮਾਜ ਸੇਵਾ ਆ, ਰਾਜਨੀਤੀ ਨਾਲ ਦੇ ਮਾਧਿਅਮ ਨਾਲ ਸਮਾਜ ਸੇਵਾ ਕਰਨਾ, ਇਹ ਸੰਜੀਵ ਅਰੋੜਾ ਜੀ ਦਾ ਮਕਸਦ ਹੈ। ਇਸ ਕਰਕੇ ਅਖੀਰ 'ਚ ਮੈਂ ਖਤਮ ਕਰਕੇ ਕਹਿਣਾ ਚਾਹੁੰਦਾ, ਆਸ਼ੂ ਜੀ, ਤੁਹਾਡੇ ਕੋਲ ਡਰ, ਅਸੀਂ ਕੋਈ ਝੂਠ ਨਹੀਂ ਬੋਲ ਰਹੇ, ਕਿਉਂਕਿ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ ਸੀ। ਬੇਸ਼ੱਕ ਬੇਸ਼ੱਕ ਹੁਣ ਤੁਸੀਂ ਹੱਥ ਜੋੜ ਰਹੇ ਹੋ, ਪੋਸਟਰ ਲਾ ਰਹੇ ਹੋ, ਮਾਫੀਆਂ ਮੰਗ ਰਹੇ ਹੋ, ਲੇਕਿਨ ਲੁਧਿਆਣਿਆਂ ਨੂੰ ਪਤਾ ਹੈ ਕਿ ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ, ਜਦੋਂ ਤੁਸੀਂ ਜਿੱਤ ਜਾਂਦੇ ਹੋ, ਉਸ ਤੋਂ ਬਾਅਦ ਤੁਹਾਡਾ ਅਹੰਕਾਰ ਸੱਤਵੇਂ ਆਸਮਾਨ ਤੇ ਹੁੰਦਾ ਹੈ। ਆਮ ਲੋਕਾਂ ਨੂੰ ਕੁਚਲਨ, ਮਸਲਨ, ਰਗੜਨ ਦਗੜਨ ਤੱਕ ਦੀਆਂ ਧਮਕੀਆਂ ਤੁਸੀਂ ਦਿੱਤੀਆਂ। ਇਹ ਪਬਲਿਕ ਡੋਮੇਨ 'ਚ ਹੈ। ਹੁਣ ਲੁਧਿਆਣਾ ਵੈਸਟ ਦੇ ਲੋਕ ਇਹ ਗਲਤੀ ਨਹੀਂ ਕਰਨਗੇ। ਸੋ ਇਸ ਵਿਸ਼ੇ ਤੇ ਇੱਕ ਪਾਸੇ ਡਰ, ਇੱਕ ਪਾਸੇ ਪਿਆਰ, ਇੱਕ ਪਾਸੇ ਭਰੋਸਾ, ਇੱਕ ਪਾਸੇ ਇੱਕ ਪਾਸੇ ਅਹੰਕਾਰ, ਚੈਨ ਜਿਹੜਾ ਆ, ਸਿਲੈਕਸ਼ਨ ਜਿਹੜੀ ਆ ਲੁਧਿਆਣਾ ਵੈਸਟ ਦੇ ਲੋਕਾਂ ਨੇ ਕਰਨੀ ਹੈ। ਤੁਹਾਡਾ ਮੀਡੀਆ ਦਾ ਵੀ ਬਹੁਤ ਧੰਨਵਾਦ। ਤੁਹਾਡਾ ਇਸ ਤੇ ਸਵਾਲ ਹੋਵੇ ਤਾਂ ਕਰ ਸਕਦੇ। ਨੀਲ ਗਰਗ ਜੀ, ਜਿਹੜੇ ਸਾਡੇ ਸੀਨੀਅਰ ਪਾਰਟੀ ਲੀਡਰ ਹੈ, ਔਰ ਪਾਰਟੀ ਦੇ ਸਪੋਕਸਮੈਨ ਰਮਨ ਚੰਦੀ ਜੀ ਨਾਲ ਬੈਠੇ ਹੈ। ਗੱਲ ਇਹ ਆ, ਤੁਹਾਨੂੰ ਇਸ ਕਰਕੇ ਅੱਜ ਤਕਲੀਫ ਦਿੱਤੀ ਆ ਕਿ ਇਲੈਕਸ਼ਨ ਦੀਆਂ ਜਿਹੜੀ ਕੈਂਪੇਨ ਹੈ ਉਹ ਲਗਾਤਾਰ ਜ਼ੋਰ ਫੜ ਰਹੀ ਹੈ ਔਰ ਲੁਧਿਆਣਾ ਵੈਸਟ ਦੇ ਲੋਕਾਂ ਦਾ ਜਿਹੜਾ ਮਨ ਹੈ ਜਾਂ ਜਿਹੜੀ ਉਹਨਾਂ ਦੀ ਮਨਸ਼ਾ ਹੈ, ਉਹ ਲਗਾਤਾਰ ਸੰਜੀਵ ਅਰੋੜਾ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੇ ਵੱਲ ਲਗਾਤਾਰ ਵਧ ਰਹੀ ਹੈ। ਅਸੀਂ ਜਦੋਂ ਇਹ ਇਲੈਕਸ਼ਨ ਸ਼ੁਰੂ ਕੀਤਾ ਸੀ ਤੇ ਫਰੋਮ the first ਡੇ, ਚਾਹੇ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣ, ਚਾਹੇ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਹੋਣ, ਅਸੀਂ ਲੁਧਿਆਣਾ ਵੈਸਟ ਦੇ ਲੋਕਾਂ